ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਭਾਈ ਇੱਕ ਮੇਰੇ ਨਾਲ ਹੋਈ ਮਜ਼ਾਕ ਤੇ ਮੈਂ ਆਖਿਆ ਚਲੋ ਤੁਹਾਡੇ ਨਾਲ ਵੀ ਸਾਂਝਾ ਕਰਾਂ, ਹਨਾ। ਤੇ ਡਾਕਟਰ ਸਾਹਿਬ ਗਏ ਬਾਜ਼ਾਰ ਤੇ ਮੈਂ ਆਖਿਆ ਚਲੋ ਮੈਂ ਸਾਰਾ ਸਮਾਨ ਸਮੂਨ ਲਿਖ ਕੇ ਦੇਤਾ। ਮੈਂ ਆਖਿਆ ਤੁਸੀਂ ਚੱਲੇ ਹੋ ਤੇ ਹੁਣ ਮੇਰੇ ਲੈ ਆਇਓ ਜਿੰਨਾ ਵੀ ਰਸੋਈ ਦਾ ਹੈਗਾ। ਤੇ ਕਹਿੰਦੇ ਠੀਕ ਹੈ। ਜਦੋਂ ਲੈ ਆ ਗਏ ਨਾ ਬਾਜ਼ਾਰ ਚੋਂ ਤੇ ਮੈਂ ਆਖਿਆ, ਮੈਂ ਕਿਹਾ ਲੈ ਆਏ? ਕਹਿੰਦੇ ਹਾਂ, ਸਾਰਾ ਕੁਝ ਮੈਂ ਲੈ ਆਇਆ। ਮੈਂ ਆਖਿਆ ਸਰਦਾਰ ਜੀ, ਮੇਰੇ ਵਾਸਤੇ ਕੀ ਲੈ ਕੇ ਆਏ ਹੋ? ਕਹਿੰਦੇ ਲੈ ਤੇਰੇ ਵਾਸਤੇ, ਕਹਿੰਦੇ ਤੇਰੇ ਵਾਸਤੇ ਤਾਂ ਮੈਂ ਇੱਕ ਬਹੁਤ ਵਧੀਆ ਚੀਜ਼ ਲੈ ਕੇ ਆਇਆ ਅੱਜ। ਮੈਂ ਆਖਿਆ ਠੀਕ ਹੈ ਜੀ। ਕਹਿੰਦੇ ਠਹਿਰ ਜਾ, ਮੈਨੂੰ ਖੋਲ੍ਹਣ ਦੇ ਬੈਗ ਤੇ ਮੈਂ ਤੈਨੂੰ ਕੱਢ ਕੇ ਫੜਾਉਣਾ। ਤੇ ਭਾਈ ਮੈਨੂੰ ਫੜਾਤਾ ਚੱਕ ਕੇ ਲਿਫਾਫਾ ਇਹਨਾਂ ਨੇ। ਮੈਨੂੰ ਕਹਿੰਦੇ ਤੇਰੇ ਵਾਸਤੇ ਲੈ ਕੇ ਆਇਆ ਮੈਂ ਦਿਲ। ਮੈਂ ਆਖਿਆ ਜੀ ਇਹ ਕਿਵੇਂ ਦਿਲ? ਕਹਿੰਦੇ ਤੂੰ ਇਹਨੂੰ ਖੋਲ੍ਹ ਲਿਫਾਫੇ ਨੂੰ, ਕਹਿੰਦੇ ਇਹਦੇ ਵਿੱਚੋਂ ਦਿਲ ਨਿਕਲੂਗਾ ਕਹਿੰਦੇ। ਤੇ ਮੈਂ ਜੀ ਖੋਲ੍ਹਿਆ ਲਿਫਾਫਾ ਤੇ ਮੈਂ ਆਖਿਆ, ਮੈਂ ਕਿਹਾ ਮੈਂ ਦਿਖਾ ਦਿਆਂ ਤੁਹਾਨੂੰ ਵੀ, ਦੱਸ ਦਿਆਂ ਵੀ ਡਾਕਟਰ ਸਾਹਿਬ ਭਾਈ ਮਜ਼ਾਕ ਵੀ ਚੰਗੇ ਕਰਦੇ ਨੇ। ਤੇ ਸਾਰੇ ਕਹਿ ਦਿੰਦੇ ਆ ਵੀ ਤੁਸੀਂ ਜ਼ਿਆਦੇ ਬੋਲਦੇ ਹੋ, ਡਾਕਟਰ ਸਾਹਿਬ ਵਿਚਾਰੇ ਸਿੱਧੇ ਨੇ। ਸਿੱਧੇ ਕੋਈ ਨਹੀਂ, ਮਜ਼ਾਕ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਆਉਂਦੇ ਨੇ। ਤੇ ਆਹ ਦੇਖੋ ਜੀ ਤੁਸੀਂ, ਆਹ ਲਿਆਏ ਜੀ ਦਿਲ ਮੇਰੇ ਵਾਸਤੇ। ਠੀਕ ਹੈ ਜੀ, ਆਹ ਮੈਂ ਤੁਹਾਨੂੰ ਦਿਖਾ ਦਿੰਨੀ ਆ, ਆਹ ਦਿਲ ਲੈ ਕੇ ਆਏ ਆ ਮੇਰੇ ਵਾਸਤੇ ਇਹ। ਮੈਂ ਆਖਿਆ ਜੀ ਇਹਨਾਂ ਦਾ ਮੈਂ ਕੀ ਕਰਾਂ? ਮੈਂ ਕਿਹਾ ਤਾਂ ਗੁੜ ਹੈ। ਮੈਨੂੰ ਕਹਿੰਦੇ ਕਮਲੀਏ, ਇੱਕ ਤਾਂ ਕਹਿੰਦੇ ਦਿਲ ਹੁੰਦਾ, ਕਹਿੰਦੇ ਤੂੰ ਸਾਰਾ ਦਿਨ ਕਰਦੀ ਰਹਿੰਦੀ ਵੀ ਮੇਰੇ ਵਾਸਤੇ ਦਿਲ ਆ, ਮੈਨੂੰ ਦਿਲ ਦਿੱਤਾ, ਮੈਨੂੰ ਦਿਲ ਦਿੱਤਾ। ਕਹਿੰਦੇ ਉਹ ਤਾਂ ਦਿੱਤਾ ਜਿਹੜਾ ਦਿੱਤਾ। ਤੇ ਕਹਿੰਦੇ ਇਹ ਤੂੰ ਚਾਹ ਬਣਾ ਕੇ ਪੀਆ ਕਰ ਇਹਦੀ, ਇਹਨੂੰ ਦੁੱਧ 'ਚ ਪਾ ਕੇ ਪੀਆ ਕਰ, ਸਾਰਾ ਦਿਨ ਕਹਿੰਦੇ ਤੇਰਾ ਮੂੰਹ ਮਿੱਠਾ ਰਹੂਗਾ, ਸਾਰਾ ਦਿਨ ਕਹਿੰਦੇ ਤੂੰ ਸੋਚੇਂਗੀ ਵੀ ਮੈਨੂੰ ਡਾਕਟਰ ਸਾਹਿਬ ਨੇ ਦਿਲ ਦਿੱਤਾ ਸੀਗਾ ਹਨਾ ਲਿਆ ਕੇ। ਇਹ ਤਾਂ ਬਾਹਲੇ ਦਿਲ ਨਿਕਲਿਆ ਆ, ਦੇਖੋ ਤੁਸੀਂ। ਤੇ ਮੈਂ ਤਾਂ ਭਾਈ ਤੁਹਾਨੂੰ ਵੀ ਇਹੀ ਰਾਏ ਦਿੰਨੀ ਆ ਵੀ ਤੁਸੀਂ ਵੀ ਜੇ ਗਿਫਟ ਦੇਣਾ ਕੋਈ ਹਨਾ ਤਾਂ ਦਿਲ ਹੀ ਦਿਆ ਕਰੋ, ਕਿਉਂਕਿ ਦੋ ਟਾਈਮਾਂ ਦੀ ਕੋਈ ਚਾਰ ਟਾਈਮਾਂ ਦੀ ਚਾਹ ਤਾਂ ਹੋ ਜੇ, ਕੋਈ ਦੁੱਧ 'ਚ ਤਾਂ ਪੈ ਜੇ, ਤੇ ਨਾਲੇ ਚਾਹ ਸਵਾਦ ਲੱਗਦੀ ਹੈਗੀ ਇਹਦੇ ਨਾਲ। ਤੇ ਇਹ ਜਿਹੜਾ ਡਾਕਟਰ ਸਾਹਿਬ ਨੇ ਗਿਫਟ ਦਿੱਤਾ ਭਾਈ ਤੁਹਾਨੂੰ ਇਹ ਕਿਵੇਂ ਲੱਗਿਆ? ਤੁਸੀਂ ਪਹਿਲਾਂ ਤਾਂ ਮੈਨੂੰ ਉਹ ਦੱਸਿਓ ਕਮੈਂਟ ਕਰਕੇ। ਤੇ ਬਾਕੀ ਬਈ ਇਹ ਵੀਡੀਓ ਤੁਸੀਂ ਕਿੱਥੇ ਕਿੱਥੇ ਤੱਕ ਦੇਖੀ ਜਾਂਦੇ ਹੋ ਤੇ ਇਹ ਤੁਸੀਂ ਮੈਨੂੰ ਉਹ ਵੀ ਜ਼ਰੂਰ ਦੱਸਿਓ ਵੀ ਤੁਸੀਂ ਇਹ ਵੀਡੀਓ ਮੈਨੂੰ ਕਿੱਥੋਂ ਕਿੱਥੋਂ ਦੇਖਦੇ ਆ, ਕਿਹੜੇ ਕਿਹੜੇ ਪਿੰਡ ਤੋਂ ਆ ਭਾਈ ਬੀਬੀਓ ਤੁਸੀਂ। ਤੇ ਨਾਲੇ ਬਾਕੀ ਜੋ ਵੀ ਹਨਾ ਮਤਲਬ ਆਪਦਾ ਆਦਮੀ ਜੋ ਵੀ ਚੀਜ਼ ਲਿਆ ਕੇ ਦਿੰਦਾ, ਉਹ ਖੈਰ ਵਧੀਆ ਲਿਆ ਕੇ ਦਿੰਦਾ, ਤੇ ਉਹਨੂੰ ਖੁਸ਼ ਹੋ ਕੇ ਤੇ ਉਹਨੂੰ ਉਸ ਚੀਜ਼ ਨੂੰ ਐਕਸੈਪਟ ਕਰੋ ਹਨਾ। ਤੇ ਮੈਨੂੰ ਵੀ ਮੈਨੂੰ ਹਾਸਾ ਵੀ ਬਹੁਤ ਆਇਆ ਦੇਖ ਕੇ। ਮੈਨੂੰ ਕਹਿੰਦੇ ਲੈ ਤੇਰੇ ਵਾਸਤੇ ਤਾਂ ਮੈਂ ਅੱਜ ਬਹੁਤ ਕੁਝ ਲੈ ਕੇ ਆਇਆ, ਚੱਕ ਕੇ ਤੇ ਲਿਫਾਫਾ ਫੜਾਤਾ। ਕਹਿੰਦੇ ਲੈ ਚੱਕ ਦਿਲ, ਕਹਿੰਦੇ ਦੇਖ, ਕਹਿੰਦੇ ਇਹਦੇ ਵਿੱਚ ਦਿਲ ਕਿੰਨੇ ਆ, ਇੰਨੇ ਦਿਲ। ਮੈਂ ਕਿਹਾ ਮੈਂ ਕੀ ਕਰਨੇ, ਮੇਰੇ ਕੋਲ ਤਾਂ ਇੱਕੋ ਹੀ ਨਹੀਂ ਸਮਝਦਾ ਹੈਗਾ ਹਨਾ। ਤੇ ਭਾਈ ਮੈਂ ਵੀ ਇਹੀ ਕਹਿਣੀ ਆ ਵੀ ਜੇ ਕਿਸੇ ਨੇ ਦਿਲ ਦੇਣਾ ਨਾ ਤੇ ਆਹ ਦਿਲ ਦਿਆ ਕਰੋ ਮਿੱਠੇ ਵਾਲਾ। ਇਹ ਜਿਹੜਾ ਮਿੱਠਾ ਦਿਲ ਹੁੰਦਾ ਨਾ, ਇਹ ਵਧੀਆ ਹੁੰਦਾ, ਮਿੱਠੇ ਵਾਲਾ ਦਿਲ ਦਿਆ ਕਰੋ। ਤੇ ਨਾਲੇ ਤਾਂ ਅਗਲਾ ਖਾਊਗਾ ਹਨਾ, ਪੀਊਗਾ ਘੋਲ ਕੇ ਦੁੱਧ 'ਚ, ਚਾਹ 'ਚ ਘੋਲ ਘੋਲ ਕੇ ਪੀਊਗਾ, ਤੇ ਮਿੱਠਾ ਮਿੱਠਾ, ਤੇ ਜਿਵੇਂ ਸਰਦਾਰ ਜੀ ਕਹਿੰਦੇ ਵੀ ਸਾਰਾ ਦਿਨ ਮੂੰਹ ਮਿੱਠਾ ਰਹੂਗਾ। ਤੇ ਉਵੇਂ ਭਾਈ ਜਿਹਨੇ ਕਿਸੇ ਨੇ ਦਿਲ ਦੇਣਾ ਆ, ਫੁੱਲ ਫੁੱਲ ਨਾ ਚੱਕ ਕੇ ਫਿਰਿਆ ਕਰੋ, ਫੁੱਲ ਤਾਂ ਮੁਰਝਾ ਜਾਂਦੇ ਹੁੰਦੇ ਨੇ ਹਨਾ। ਇਹ ਤਾਂ ਇੱਕ ਟਾਈਮ ਹੀ ਇੱਕ ਵਾਰੀ ਸੋਹਣੇ ਲੱਗਦੇ ਤੇ ਪਰ ਇਹ ਚੀਜ਼ਾਂ ਨੇ ਨਾ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਤਾਂ ਇਹ ਤਾਂ ਫਿਰ ਮਿਠਾਸ ਵੀ ਬਹੁਤ ਦਿੰਦੀਆਂ ਨੇ ਤੇ ਪਿਆਰ ਵੀ ਬਹੁਤ ਭਰਦੀਆਂ ਅੰਦਰ। ਤੇ ਮੈਂ ਕਹਿੰਦੀ ਹਾਂ ਤੁਸੀਂ ਵੀ ਐਸੇ ਤਰ੍ਹਾਂ ਭਾਈ ਇਹਨਾਂ ਨੂੰ ਮਤਲਬ ਗਿਫਟ ਆਪਦੇ ਘਰ ਵਾਲੀਆਂ ਨੂੰ ਦਿਆ ਕਰੋ ਤੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਮਿਠਾਸ ਫੈਲਾਇਆ ਕਰੋ। ਠੀਕ ਹੈ ਜੀ। ਤੇ ਮੈਂ ਕਹਿੰਦੀ ਹਾਂ ਵੀ ਜਿਵੇਂ ਮੇਰੇ ਪਰਿਵਾਰ ਦੇ ਵਿੱਚ ਸਾਡਾ ਦੋਨਾਂ ਜੀਆਂ ਦਾ ਮਿਠਾਸ ਆ, ਤੇ ਮੈਂ ਕਹਿੰਦੀ ਹਾਂ ਪਰਮਾਤਮਾ ਤੁਹਾਡਾ ਵੀ ਮਿਠਾਸ ਐਵੇਂ ਰੱਖੇ। ਤੇ ਸਰਦਾਰ ਜੀ ਦਾ ਦਿੱਤਾ ਹੋਇਆ ਗਿਫਟ ਤੁਹਾਨੂੰ ਮੈਨੂੰ ਕਿਵੇਂ ਲੱਗਿਆ ਜੀ, ਤੇ ਤੁਸੀਂ ਪਲੀਜ਼ ਦੱਸਣਾ ਜ਼ਰੂਰ, ਕਮੈਂਟ ਜ਼ਰੂਰ ਕਰਨੇ ਜੀ, ਮੈਨੂੰ ਬਹੁਤ ਉਡੀਕ ਆ ਤੁਹਾਡੇ ਕਮੈਂਟਾਂ ਦੀ। ਤੇ ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਕਿਸੇ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ।